ਮਸਲਾ ਹੈ ਜੀ, ਸਾਡੇ ਤੋਂ ਬਿਨਾਂ ਪੁੱਛੇ ਇਹ ਥਮਲਾ ਜਿਹਾ ਬਣਾ ਗਏ ਨੇ। ਸਾਨੂੰ ਦੱਸ ਨਹੀਂ ਰਹੇ ਕਾਹਦੇ ਵਾਸਤੇ ਬਣਾਇਆ, ਕੀ ਕਰਨਾ ਹੈ। ਸਾ- ਇਹ ਇਹਦੇ ਬਣਨ ਨਾਲ ਪਿੱਛੇ ਸਾਡੀਆਂ ਦੁਕਾਨਾਂ ਨੇ।
ਕਿਹੜੇ ਏਰੀਆ ਪੈਂਦਾ, ਕਿਹੜੀ ਜਗ੍ਹਾ ਜੀ?
ਇਹ ਤੋਪਖਾਨਾ ਮੋੜ ਪੈਂਦਾ ਜੀ।
ਕੀ ਹੈ, ਕਿਸ ਚੀਜ਼ ਦਾ ਬਣਾਇਆ ਗਿਆ ਥਮਲਾ ਜੀ?
ਇਹ ਸਾਨੂੰ ਨਹੀਂ ਪਤਾ ਕਿਸ ਚੀਜ਼ ਦਾ ਬਣਾਇਆ ਗਿਆ। ਇਹ ਇਹ ਕੱਲ ਰਾਤ ਨੂੰ ਕੱਲ ਕੱਲ ਬਣਿਆ। ਅਸੀਂ ਰਾਤ ਨੂੰ ਆ ਕੇ ਦੇਖਿਆ, ਇਹ ਥਮਲਾ ਜਿਹਾ ਬਣਿਆ ਹੋਇਆ ਸੀਗਾ ਤੇ ਜਦੋਂ ਅਸੀਂ ਆਏ ਆ, ਉਦੋਂ ਇਹ ਸਾਰੇ ਇਕੱਠੇ ਹੋ ਗਏ ਨੇ ਤੇ ਲੜਨ ਨੂੰ ਪੈਂਦੇ ਨੇ।
ਪਤਾ ਨਹੀਂ ਕੀਤਾ ਕਿੰਨੇ ਬਣਾਏ, ਐਮਸੀ ਵਗੈਰਾ ਦਾ ਕਿਸੇ ਦਾ?
ਕਹਿੰਦੇ ਐਮਸੀ ਬਣਾ ਰਿਹਾ ਜੀ।
ਕਿਸ ਚੀਜ਼ ਦਾ ਬਣਾ ਰਹੇ ਹੋ?
ਉਹ ਨਹੀਂ ਦੱਸ ਰਹੇ, ਉਹ ਨਹੀਂ ਦੱਸਿਆ ਉਹਨਾਂ ਨੇ। ਐਮਸੀ ਕੋਲੋਂ ਪੁੱਛਿਆ, ਉਹਨਾਂ ਨੇ ਵੀ ਨਹੀਂ ਦੱਸਿਆ। ਉਹ
ਨਾ ਉਹਨਾਂ ਕੋਲ ਕੋਈ ਪਰਮਿਸ਼ਨ ਹੈ, ਨਾ ਉਹਨਾਂ ਕੋਲ ਸਾਨੂੰ ਦੱਸ ਰਹੇ, ਇਸ ਚੀਜ਼ ਦਾ ਕੋਈ ਰਿਪਲਾਈ ਨਹੀਂ ਦੇ ਰਹੇ।
ਅਹ ਪਹਿਲਾਂ ਆਪਣਾ ਨਾਮ ਦੱਸ, ਆਪਣਾ ਨਾਮ ਕੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਆਪਣੇ ਉਰੇ ਕੀ ਹੈਗੀ ਸ਼ੋਪ?
ਸਾਡੀ ਦੁਕਾਨਾਂ ਹੈ ਜੀ ਪਿੱਛੇ। ਇਹ ਤੁਸੀਂ ਪਿੱਛੇ ਖੜ ਕੇ ਦੇਖੋਗੇ ਤੇ ਸਾਡੀ ਦੁਕਾਨਾਂ ਬਿਲਕੁਲ ਲੁੱਕ ਗਈਆਂ। ਇਹ ਛੇ ਸੱਤ ਫੁੱਟ ਥਮਲਾ, ਇਹ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ। ਸਾਨੂੰ ਨਹੀਂ ਪਤਾ ਵੀ ਇਹ ਬਣ ਕੀ ਰਿਹਾ ਉਰੇ, ਇੱਕ ਝੰਡੇ ਰੱਖਤੇ ਜਾਂ ਇੱਕ ਦੀਵਾ ਰੱਖਤਾ। ਹੁਣ ਸਾਨੂੰ ਨਹੀਂ ਪਤਾ ਇਹ ਕੀ ਕਰਨਾ ਚਾਹ ਰਹੇ, ਕੀ ਨਹੀਂ ਕਰਨਾ ਚਾਹ ਰਹੇ। ਸਾਨੂੰ ਡਰ ਹੈ ਸਾਡੀ ਦੁਕਾਨ ਤੇ ਹੌਲੀ ਹੌਲੀ ਇਹ ਕਬਜ਼ਾ ਕਰਨਾ ਚਾਹ ਰਹੇ ਵੀ ਅੱਗੇ ਅੱਗੇ ਕਬਜ਼ਾ ਕਰੀ ਜਾਣਗੇ ਜੋ ਇਹ ਹੋ ਰਿਹਾ। ਪਤਾ ਨਹੀਂ, ਸਰਕਾਰੀ ਕੋਈ ਨਹੀਂ ਹੈ ਜੀ ਪਰਮਿਸ਼ਨ, ਇਹਨਾਂ ਕੋਲ ਕੋਈ ਵੀ ਨਹੀਂ ਹੈਗੀ। ਪੁੱਛਿਆ ਅਸੀਂ ਉਹਨਾਂ ਤੋਂ ਵੀ, ਐਮਸੀ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਬਕਾਇਦਾ। ਮੈਂ ਐਮਸੀ ਸਾਹਿਬ ਨੂੰ ਕੁਐਸਚਨ ਕੀਤਾ ਵੀ ਸਰ, ਇਹਦੀ ਕੋਈ ਜੇਕਰ ਤੁਹਾਡੇ ਕੋਲ ਪਰਮਿਸ਼ਨ ਹੈਗੀ ਤਾਂ ਸਾਨੂੰ ਦਿਖਾ ਦਿਓ, ਵੀ ਅਸੀਂ ਕੁਝ ਨਹੀਂ ਕਹਿੰਦੇ ਵੀ ਸਾਹਿਬ ਜੇ ਪਰਮਿਸ਼ਨ ਨਾਲ ਹੀ ਹੋ ਰਹੀ ਸਰਕਾਰ ਦੀ, ਫਿਰ ਸਾਨੂੰ ਅਸੀਂ ਬੋਲਣ ਵਾਲੇ ਕੌਣ ਹੁੰਦੇ ਆ, ਹੈ ਨਾ ਜੀ? ਪਰ ਸਾਡੀ ਦੁਕਾਨਾਂ ਦੇ ਅੱਗੇ ਬਣ ਰਿਹਾ, ਉਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ, ਨਾ ਸਾਡਾ ਕੋਈ ਕੰਸਲਟ ਲਿਆ ਉਹਨਾਂ ਨੇ, ਨਾ ਕੋਈ ਉਹਨਾਂ ਕੋਲ ਸਰਕਾਰੀ ਪਰਮਿਸ਼ਨ ਹੈ, ਨਾ ਕੋਈ ਮਤਾ ਪਾਇਆ, ਨਾ ਕੁਝ ਗੱਲ ਕੀਤੀ ਹੈ।
ਕਿੰਨਾ ਕੁ
ਅਸੀਂ ਰਾਤ ਕੱਲ ਗਏ ਸੀ ਥਾਣੇ ਦਸ ਵਜੇ, ਲਿਖਤੀ ਕੰਪਲੇਂਟ ਕਰਕੇ ਆਏ ਆ ਤੇ ਸੌ ਨੰਬਰ ਤੇ ਵੀ ਅਸੀਂ ਕੰਪਲੇਂਟ ਕੀਤੀ ਹੈ ਜੀ ਆਨਲਾਈਨ।
ਨਗਰ ਨਿਗਮ ਕਰਾ ਕੋਈ ਕੰਪਲੇਂਟ ਵਗੈਰਾ?
ਨਗਰ ਨਿਗਮ ਨੂੰ ਅਸੀਂ ਕੋਈ, ਕਿਉਂਕਿ ਅੱਜ ਕੱਲ੍ਹ ਛੱਬੀ ਜਨਵਰੀ ਹੈ ਜੀ, ਕੱਲ ਜਾਵਾਂਗੇ, ਉਹਨਾਂ ਨੂੰ ਵੀ ਕੰਪਲੇਂਟ ਕਰਾਂਗੇ, ਹੈ ਨਾ? ਸਾਨੂੰ ਹੁਣ ਪਤਾ ਹੀ ਨਹੀਂ, ਰਾਤੋਂ ਰਾਤ ਇਹਨਾਂ ਨੇ ਖੜਾ ਕਰਤਾ ਇਹ ਚੀਜ਼। ਸਾਨੂੰ ਤਾਂ ਪਤਾ ਹੀ ਰਾਤ ਨੂੰ ਲੱਗੇ ਵੀ ਐਵੇਂ ਕਿ ਸਾਡੀ ਦੁਕਾਨਾਂ ਦੇ।
ਐਮਸੀ ਕਹਿੰਦੇ ਕੀ?
ਐਮਸੀ ਸਾਹਿਬ ਕਹਿੰਦੇ ਕੋਈ ਰਿਪਲਾਈ ਨਹੀਂ ਕਰ ਰਹੇ ਜੀ, ਕੋਈ ਦੱਸ ਹੀ ਨਹੀਂ ਰਹੇ ਜੀ ਉਹਦਾ। ਐਮਸੀ ਸਾਹਿਬ ਨੂੰ ਮੈਂ ਵੀ ਇਹੀ ਚਾਹਾਂਗਾ, ਤੁਸੀਂ ਪ੍ਰੈਸ ਆਈ ਹੈ ਉਰੇ, ਤੁਸੀਂ ਸਾਡੇ ਥੰਮ ਹੋ, ਅਸੀਂ ਇਹ ਚਾਹੁੰਦੇ ਹਾਂ ਵੀ ਤੁਸੀਂ ਇੱਕ ਵਾਰ ਐਮਸੀ ਸਾਹਿਬ ਨੂੰ ਵੀ ਕੁਐਸਚਨ ਪੁੱਛਿਆ ਜਾਵੇ, ਮੇਅਰ ਸਾਹਿਬ ਨੂੰ ਵੀ ਪੁੱਛਿਆ ਜਾਵੇ ਵੀ ਇਹ ਨਜਾਇਜ਼ ਕਬਜ਼ੇ ਕਿਉਂ ਕੀਤੇ ਜਾ ਰਹੇ ਆ, ਵੀ ਇਹ ਨਜਾਇਜ਼ ਕਬਜ਼ੇ ਕਿਉਂ ਹੋ ਰਹੇ ਆ? ਪਟਿਆਲੇ ਸ਼ਹਿਰ ਦੇ ਵਿੱਚ ਆਪਾਂ ਬੈਠੇ ਹਾਂ, ਇਹ ਨਹੀਂ ਹੈਗਾ ਵੀ ਕੋਈ ਦੂਰ ਪਿੰਡ ਹੈ ਜਾਂ ਕੁਛ ਹੈ, ਪਟਿਆਲੇ ਸ਼ਹਿਰ ਦੇ ਵਿੱਚ ਆਪਾਂ ਬੈਠੇ ਹਾਂ, ਨਗਰ ਨਿਗਮ ਕੌਂਸਲ ਦਾ ਇਹ ਏਰੀਆ ਹੈ। ਐਮਸੀ ਸਾਹਿਬ ਜਾਂ ਕੌਣ ਇੱਕ ਐਮਸੀ ਸਾਹਿਬ ਦੀ ਸ਼ਹਿ ਤੇ ਹੋ ਰਿਹਾ ਜਾਂ ਕਿਹਦੀ ਸ਼ਹਿ ਤੇ ਕਬਜ਼ਾ ਕੀਤਾ ਜਾ ਰਿਹਾ, ਅਸੀਂ ਤਾਂ ਇਹ ਜਾਣਨਾ ਚਾਹੁੰਦੇ ਹਾਂ।
ਕਿੰਨੀ ਕੁ ਰੁਕਾਵਟ ਹੋਏਗੀ ਇਸ ਚੀਜ਼ ਨਾਲ ਜੇ ਬਣੇ?
ਸਰ ਦੇਖੋ, ਤੁਹਾਡੇ ਸਾਹਮਣੇ ਹੈ ਜੀ, ਹੁਣ ਇੱਥੇ ਟ੍ਰੈਫਿਕ ਜਾਮ ਕਿੰਨਾ ਲੱਗ ਰਿਹਾ। ਛੇ ਫੁੱਟ ਦਾ ਇਹ ਬਣਾਤਾ। ਇਹ ਚੌਂਕ ਜਿਹੜਾ ਹੈਗਾ ਸਭ ਤੋਂ ਪਟਿਆਲੇ ਦਾ ਨਾ ਜਿਹੜਾ ਚੌਂਕ ਹੈ, ਇਹ ਸਭ ਤੋਂ ਬਿਜ਼ੀ ਰਹਿਣ ਵਾਲਾ ਚੌਂਕ ਹੈ, ਕਿਉਂਕਿ ਇੱਥੇ ਏਸੀ ਮਾਰਕੀਟ ਹੈ, ਇੱਥੇ ਧਰਮਪੁਰਾ ਬਾਜ਼ਾਰ ਹੈ, ਸਭ ਤੋਂ ਬਿਜ਼ੀ ਰਹਿਣ ਵਾਲਾ ਇਹ ਚੌਂਕ ਹੈ। ਇੱਥੇ ਤੁਹਾਨੂੰ ਪਤਾ ਹੁਣ ਤੁਸੀਂ ਵੀ ਕਿੰਨ ਆਏ ਹੋ, ਆ ਪਿੱਛੇ ਗੱਡੀਆਂ ਦਾ ਕਿੰਨਾ ਜਾਮ ਲੱਗ ਰਿਹਾ ਹੈ ਨਾ। ਵੀ ਇਹ ਤਾਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਲੋਕਾਂ ਨੂੰ ਵੀ ਕੀਤਾ ਜਾਏਗਾ, ਕੱਲ੍ਹ ਨੂੰ ਉਰੇ ਐਕਸੀਡੈਂਟ ਵੀ ਹੋਣਗੇ, ਹੈ ਨਾ? ਮੁੜੇਗਾ ਕਿਵੇਂ ਬੰਦਾ? ਨਾਲੇ ਮੇਨ ਚੀਜ਼ ਤਾਂ ਇਹ ਹੈ, ਸਾਡੀ ਦੁਕਾਨਾਂ ਦੇ ਅੱਗੇ ਕਬਜ਼ਾ ਕਿਉਂ ਕਰਨ ਦਈਏ, ਹੈ ਨਾ ਕਿਸੇ ਨੂੰ ਜੀ?
ਕਿਤੇ ਨਾ ਕਿਤੇ ਬਿਜ਼ਨਸ ਵੀ ਫਰਕ ਪਏਗਾ ਜੇ ਦੁਕਾਨਾਂ।
ਬਿਲਕੁਲ ਫਰਕ ਪਏਗਾ ਸਰ। ਦੁਕਾਨਦਾਰੀ ਕੀ ਹੁੰਦੀ ਹੈ? ਜੋ ਦਿਖੇਗਾ ਉਹ ਵਿਕੇਗਾ।
ਦੁਕਾਨਦਾਰੀ ਤਾਂ ਖਰਾਬ ਹੋ ਗਈ ਨਾ ਜੀ। ਬਿਲਕੁਲ।
ਤੇ ਹੁਣ ਅੱਗੋਂ ਦੀ ਕਿਵੇਂ ਤੁਸੀਂ ਕਾਰਵਾਈ ਚਾਹੁੰਦੇ ਹੋ, ਕਿੱਦਾਂ ਦੀ ਨਗਰ ਨਿਗਮ ਨੂੰ ਅਪੀਲ ਕਰਦੇ ਹੋ?
ਮੈਂ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ, ਮੈਂ ਤੁਹਾਨੂੰ ਥੋੜ੍ਹਾ ਧਿਆਨ 'ਚ ਲਿਆਉਣਾ ਚਾਹੁੰਦਾ। ਮੈਂ ਤਿੰਨ ਦਿਨ ਪਹਿਲਾਂ ਵੀ ਆਇਆ ਸੀਗਾ ਜਦੋਂ ਇਹ ਬਣਾ ਰਹੇ ਸੀਗੇ। ਐਮ ਸੀ ਸਾਹਿਬ ਨੂੰ ਅਸੀਂ ਬੇਨਤੀ ਕਰਕੇ ਗਏ ਸੀ, ਉਹਦੇ ਕੋਲ ਮਜ਼ਦੂਰ ਲੱਗੇ ਹੋਏ ਸੀ, ਉਹਨਾਂ ਨੂੰ ਮਨਾ ਕਰਕੇ ਵੀ ਉਰੇ ਕੀ ਕਰ ਰਹੇ ਹੋ ਤੁਸੀਂ। ਉਹਨਾਂ ਨੇ ਸਾਡੇ ਆਏ ਤੇ ਵੀ ਕੰਮ ਰੋਕਤਾ, ਕੁਛ ਨਹੀਂ ਕੁਛ ਨਹੀਂ ਐਂ ਕਰਕੇ ਗੋਲਮੋਲ ਜੀ ਗੱਲ ਕਰਕੇ ਕੰਮ ਰੋਕਤਾ। ਹੁਣ ਸਾਨੂੰ ਨਹੀਂ ਪਤਾ ਇਹਨੇ ਰਾਤੋਂ ਰਾਤ ਕਿੱਥੇ ਖੜਾ ਕਰਤਾ। ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ ਉਰੇ ਵੀ ਕੀ ਹੋਣਾ, ਕੋਈ ਮਹੂਰਤ ਹੋਣਾ ਜਾਂ ਕੀ ਹੋਣਾ, ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ।
ਜੇ ਫਿਊਚਰ ਨਾ ਵੀ ਕੋਈ ਕਾਰਵਾਈ ਨਾ ਹੋਈ ਤਾਂ ਤੁਹਾਡੇ ਲਈ ਕੀ ਸਟੈਪ ਰਹੇਗਾ?
ਸਰ ਕਿਉਂ ਕਾਰਵਾਈ ਹੋਏਗੀ ਸਰ, ਸਾਨੂੰ ਆਪਣੇ ਪ੍ਰਸ਼ਾਸਨ ਤੇ ਵੀ ਵਿਸ਼ਵਾਸ ਹੈ, ਤੁਹਾਡੇ ਤੇ ਵਿਸ਼ਵਾਸ ਹੈ, ਮੇਅਰ ਸਾਹਿਬ ਤੇ ਵਿਸ਼ਵਾਸ ਹੈ, ਕਾਰਵਾਈ ਜ਼ਰੂਰ ਹੋਏਗੀ ਸਰ, ਇਹ ਹਟਾਇਆ ਜਾਏਗਾ ਜੀ।
ਕਿ ਐਮਐਲਏ ਨੂੰ ਮਿਲੋਗੇ? ਇਸ ਸੰਬੰਧੀ ਐਮਐਲਏ ਸਾਹਿਬ ਨੂੰ ਮਿਲੋਗੇ?
ਬਿਲਕੁਲ ਸਰ, ਐਮਐਲਏ ਸਾਹਿਬ ਨਾਲ ਵੀ ਮਿਲਾਂਗੇ ਜੀ ਜ਼ਰੂਰ। ਸਾਡੇ ਸ਼ਹਿਰ ਦੇ ਪਟਿਆਲਾ ਨਿਵਾਸੀ ਜਿਹੜੇ ਸਾਰੇ ਚੁਣੇ ਹੋਏ ਐਮਐਲਏ ਹੈ, ਐਮਸੀ ਸਾਹਿਬ ਵੀ ਸਾਡੇ ਆਪਣੇ ਹੀ ਚੁਣੇ ਹੋਏ ਹੈ ਜੀ। ਸਾਨੂੰ ਪਤਾ ਨਹੀਂ ਵੀ ਇੱਦਾਂ ਕਿਉਂ ਕੀਤਾ ਜਾ ਰਿਹਾ, ਸਾਨੂੰ ਸਮਝ ਨਹੀਂ ਆ ਰਹੀ ਇਹ ਚੀਜ਼।
ਤੇ ਹੁਣ ਕੀ ਅਪੀਲ ਕਰਦੇ ਹੋ ਸਰਕਾਰ ਨੂੰ ਜਾਂ
ਸਰਕਾਰ, ਅਸੀਂ ਸਰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਨਗਰ ਨਿਗਮ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਇਹਦਾ ਸਾਨੂੰ ਰਿਪਲਾਈ ਕੀਤਾ ਜਾਵੇ ਇਹ ਕਿਉਂ ਬਣਾਇਆ ਜਾ ਰਿਹਾ, ਕਿਹਦੀ ਪਰਮਿਸ਼ਨ ਤੇ ਕਿਹਦੀ ਸ਼ਹਿ ਨਾਲ ਬਣਾਇਆ ਜਾ ਰਿਹਾ। ਦੂਜੀ ਚੀਜ਼, ਜੇ ਇਹਦੀ ਕੋਈ ਪਰਮਿਸ਼ਨ ਨਹੀਂ ਹੈਗੀ ਤਾਂ ਇਹਨੂੰ ਤੁੜਵਾਇਆ ਜਾਏ, ਬਸ ਇਹ ਬੇਨਤੀ ਕਰਦੇ ਹਾਂ ਜੀ।
ਹੈ ਕੀ ਚੀਜ਼ ਹੈ? ਨੀਂਹ ਪੱਥਰ ਰੱਖਿਆ ਜਾ ਰਿਹਾ ਜਾਂ ਕੀ ਚੀਜ਼ ਰੱਖਿਆ ਜਾ ਰਿਹਾ?
ਸਰ ਇਹੀ ਚੀਜ਼ ਪਤਾ ਨਹੀਂ ਸਰ, ਦੇਖੋ ਆਹ ਹੁਣ ਇੱਕ ਝੰਡਾ ਪਿਆ ਤੇ ਇੱਕ ਆਹ ਦੀਵਾ ਪਿਆ, ਹੁਣ ਸਾਨੂੰ ਨਹੀਂ ਪਤਾ ਵੀ ਇਹ ਕੀ ਹੈ ਕੀ ਚੀਜ਼ ਨਹੀਂ ਹੈ, ਸਾਨੂੰ ਕੋਈ ਪਤਾ ਹੀ ਨਹੀਂ ਲੱਗ ਰਿਹਾ। ਕੱਲ੍ਹ ਨੂੰ ਆਹ ਸਾਡੀ ਦੁਕਾਨ ਹੈ ਸਰ, ਇਹ ਜਿਹੜਾ ਨੀਂਹ ਪੱਥਰ ਹੈ ਕੱਲ੍ਹ ਨੂੰ ਇੱਧਰ ਜਾਈ ਜਾਏਗਾ, ਅੱਗੇ ਅੱਗੇ ਵਧਾਈ ਜਾਣਗੇ, ਕੱਲ੍ਹ ਨੂੰ ਦੁਕਾਨ ਦੇ ਅੱਗੇ ਪੂਰਾ ਬੰਦ ਕਰ ਦੇਣਗੇ ਜੀ ਫਰੰਟ ਦੁਕਾਨ ਦਾ। ਆਹ ਹੁਣ ਦੁਕਾਨਾਂ ਸਾਡੀ ਲੁੱਕ ਗਿਆ, ਰਸਤਾ ਸਾਡਾ ਲੁੱਕ ਗਿਆ, ਸਾਨੂੰ ਇਹ ਪਤਾ ਹੀ ਨਹੀਂ ਜੀ ਵੀ ਕੀ ਰੱਖਿਆ ਜਾ ਰਿਹਾ ਕੀ ਨਹੀਂ ਰੱਖਿਆ। ਅਸੀਂ ਤੁਹਾਡੇ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ ਵੀ ਇਹਨੂੰ ਹਟਾਇਆ ਜਾਏ, ਨਹੀਂ ਤਾਂ ਇਹਦਾ ਕੋਈ ਰਿਪਲਾਈ ਕੀਤਾ ਜਾਵੇ। ਤੁਸੀਂ ਐਮਸੀ ਸਾਹਿਬ ਤੋਂ ਵੀ ਪੁੱਛੋ ਜਾ ਕੇ ਵੀ ਐਮਸੀ ਸਾਹਿਬ ਇਹ ਕਿਹਦੀ ਸ਼ਹਿ ਨਾਲ ਬਣਾਇਆ ਜਾ ਰਿਹਾ, ਵੀ ਕੌਣ ਇਹਨੂੰ ਬਣਾ ਰਿਹਾ।
ਹੁਣ ਜਦੋਂ ਐਮਸੀ ਸਾਹਿਬ ਕੋਲ ਗਏ ਸੀ, ਐਮਸੀ ਸਾਹਿਬ ਨੇ ਕਿਤਨਾ ਆਸ਼ਵਾਸਨ ਦਵਾਇਆ?
ਐਮਸੀ ਸਾਹਿਬ ਕਹਿੰਦੇ ਵੀ ਕੋਈ ਰਿਪਲਾਈ ਨਹੀਂ ਕਰਦੇ ਜੀ, ਕੋਈ ਗੋਲਮੋਲ ਗੱਲ ਚੱਲ ਰਹੀ ਹੈ, ਹਲੇ ਕੋਈ ਰਿਪਲਾਈ ਨਹੀਂ ਆ ਰਿਹਾ।
ਕਿ ਕੁਛ ਤਾਂ ਕਿਹਾ ਹੋਣਾ, ਤੁਸੀਂ ਗਏ ਹੋ।
ਵੀ ਘੰਟੇ ਬਾਅਦ ਮੀਟਿੰਗ ਕਰਦੇ ਆ ਜੀ, ਦੁਬਾਰਾ ਮੀਟਿੰਗ ਕਰਦੇ ਆ। ਮੈਂ ਕਿਹਾ ਮੀਟਿੰਗ ਕਾਹਦੀ ਕਰਦੇ ਆ ਜੀ, ਕਬਜ਼ਾ ਹੋ ਰਿਹਾ, ਮੀਟਿੰਗ ਕਰਾ ਦਿਆਂਗੇ।
ਇਲੈਕਸ਼ਨ ਦਾ ਬਣੀ ਚੁੱਕਿਆ, ਫਿਰ ਮੀਟਿੰਗ
ਇਹਦੀ ਕਾਹਦੀ ਮੀਟਿੰਗ ਰਹਿ ਗਈ ਜੀ, ਕਬਜ਼ਾ ਹੋ ਗਿਆ ਦੁਕਾਨ ਤੇ, ਇਹਦੇ 'ਚ ਕਿਹੜੀ ਮੀਟਿੰਗ ਕਰਦੇ ਆ? ਉਹ ਕਹਿੰਦੇ ਘੰਟੇ ਬਾਅਦ ਮੀਟਿੰਗ ਕਰਦੇ ਆ। ਇਹ ਵਿਸ਼ਵਾਸ ਦਵਾਇਆ ਗਿਆ ਜੀ।
ਪੌੜੀਆਂ ਜਾਣ।
ਇਹਦਾ ਰਸਤਾ ਵੀ ਬੰਦ ਕਰਤਾ ਇਹਨਾਂ ਨੇ ਬਿਲਕੁਲ। ਇੱਧਰ ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਕੀ ਨਾਮ ਹੈ ਤੁਹਾਡਾ? ਹਾਂ, ਆਪਣੀ ਕੀ ਚੀਜ਼ ਦੀ ਸ਼ਾਪ ਹੈ?
ਨਹੀਂ, ਆਪਣੀ ਪ੍ਰਾਪਰਟੀ ਹੈ ਜੀ।
ਅੱਛਾ ਜੀ, ਹਾਂਜੀ। ਤੇ ਕਿੰਨਾ ਕੁ ਫਰਕ ਪਏਗਾ ਪ੍ਰਾਪਰਟੀ ਦੇ ਰੇਟ ਦਾ ਵੀ ਫਰਕ ਪਏਗਾ ਕਿਵੇਂ?
ਪ੍ਰੋ ਰੇਟ ਕੀ ਸਭ ਕੁਝ ਪਿੱਛੇ ਦਿਖਦਾ ਹੀ ਨਹੀਂ, ਦੁਕਾਨਾਂ ਨਹੀਂ ਦਿਖ- ਨਜ਼ਰ ਆਉਂਦੀਆਂ। ਛੇ ਫੁੱਟ ਉੱਚਾ ਬਣਾਤਾ, ਛੇ ਫੁੱਟ ਚੌੜਾ ਬਣਾਤਾ, ਸਾਡੇ ਦੁਕਾਨਾਂ ਨਜ਼ਰ ਹੀ ਨਹੀਂ ਆ ਰਹੀਆਂ।
ਹੁਣ ਕਿੱਦਾਂ ਦੀ ਕਾਰਵਾਈ?
ਅਸੀਂ ਰਾਤ ਨੂੰ ਆਏ, ਆਂਦੇ ਹੀ ਸਾਡੇ ਗਲ ਪੈ ਗਏ ਸਾਰੇ। ਫਿਰ ਅਸੀਂ ਕੰਪਲੇਂਟ ਮਹੱਲੇ ਵਾਲੇ ਇੱਕ ਬਲਾਦਰੀ ਜਿਹੜੀ ਇਹਨਾਂ ਦੀ, ਫਿਰ ਫਿਰ ਅਸੀਂ ਉੱਥੇ ਗਏ ਆਪਣਾ ਡਿਵੀਜ਼ਨ 'ਚ, ਉੱਥੇ ਦਰਖਾਸਤ ਦੇ ਕੇ ਆਏ ਹਾਂ।
ਮੈਂ ਨਾ ਤਾਂ
ਤੇ ਹੁਣ
ਕੀ ਲੱਗਦਾ ਜੀ ਧਰਮ ਦੀ ਆੜ ਦੇ ਵਿੱਚ ਇਸ ਤਰ੍ਹਾਂ ਕੀਤਾ?
ਹਾਂ, ਪਤਾ ਨਹੀਂ ਸਾਨੂੰ ਕਿਸ ਦੀ ਕਰ ਰਿਹਾ, ਦੱਸਦੇ ਨਹੀਂ।
ਸਰ ਇਹੀ ਮੈਂ ਮੈਂ ਥੋੜਾ ਬੋਲਣਾ ਚਾਹਾਂਗਾ ਇੱਕ ਵਾਰ ਦੁਬਾਰਾ ਵੀ ਮੈਨੂੰ ਇਹ ਲੱਗਦਾ ਵੀ ਧਰਮ ਦੀ ਆੜ ਦੇ ਵਿੱਚ ਉਰੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ। ਸਾਨੂੰ ਨਹੀਂ ਪਤਾ ਵੀ ਇਹ ਕਿਉਂ ਹੋ ਰਿਹਾ, ਕੀ ਹੋ ਰਿਹਾ। ਵੀ ਰਾਤ ਜਦੋਂ ਅਸੀਂ ਉਰੇ ਆਏ, ਅਸੀਂ ਉਰੇ ਇਕੱਲੇ ਸੀਗੇ ਜੀ, ਅਸੀਂ ਤਿੰਨ ਚਾਰ ਮੈਂਬਰ ਹੈ, ਮੇਰੇ ਮਦਰ ਹੈ, ਮੇਰੇ ਫਾਦਰ ਹੈ, ਅਸੀਂ ਉਰੇ ਇਕੱਲੇ ਆਏ, ਇਹ ਸਾਰੇ ਇਕੱਠੇ ਹੋ ਕੇ ਸਾਨੂੰ ਪੈ ਗਏ ਜੀ। ਫਿਰ ਤਾਂ ਅਸੀਂ ਥਾਣੇ ਗਏ, ਸਾਨੂੰ ਧਮਕੀਆਂ ਵੀ ਦਿੱਤੀਆਂ, ਮੇਰੀ ਮਾਤਾ ਨੂੰ ਵੀ ਧਮਕੀ ਦਿੱਤੀ, ਮੇਰੇ ਫਾਦਰ ਸਾਹਿਬ ਨੂੰ ਵੀ ਧਮਕੀਆਂ ਦਿੱਤੀਆਂ, ਮਾਰਨ ਦੀਆਂ ਧਮਕੀਆਂ, ਹੋਰ ਪੁੱਠੀ ਦੀਆਂ ਧਮਕੀਆਂ ਦੇ ਰਹੇ ਆ, ਇਹ ਕਰ ਦਾਂਗੇ।
ਕੌਣ ਦੇ ਰਿਹਾ ਧਮਕੀ? ਐਮਸੀ ਦੇ ਰਿਹਾ, ਕੌਣ ਜੀ?
ਉਰੇ ਲੋਕ ਸੀਗੇ ਜੀ ਜਿਹੜੇ, ਸਾਨੂੰ ਨਹੀਂ ਪਤਾ, ਐਮਸੀ ਦੇ ਹੀ ਬੰਦੇ ਸੀਗੇ ਜੀ ਉਹ, ਸਾਨੂੰ ਪਤਾ ਹੀ ਨਹੀਂ ਕੌਣ ਹੈ ਕੌਣ ਨਹੀਂ।
ਐਮਸੀ ਦੇ ਬੰਦੇ, ਐਮਸੀ ਦੇ ਬੰਦੇ ਸੀਗੇ, ਐਮਸੀ ਦੇ ਬੰਦੇ। ਗਲੀ ਮਹੱਲੇ ਜਾਣਦੇ ਆ ਸਾਨੂੰ।
ਧਮਕੀ ਕੀ ਕਹਿੰਦੇ ਨੇ, ਕਹਿੰਦੇ ਕੀ ਜੀ?
ਵੀ ਉਰੇ ਬਣੇਗਾ ਜੀ, ਤੁਸੀਂ ਰੋਕ ਕੇ ਦਿਖਾਓ ਜੀ, ਇਹ ਹੈ ਜੀ, ਉਹ ਹੈ, ਇੱਦਾਂ ਦੀ ਫੋਕੀਆਂ ਧਮਕੀਆਂ ਜਿਹੜੀ ਦਿੰਦੇ ਸਾਰੇ ਦੇ ਰਹੇ ਜੀ।
ਬਣੇਗਾ ਜੀ, ਕੋਈ
ਅਸੀਂ ਤਾਂ ਇਹੀ ਚਾਹੁੰਦੇ ਜੀ ਇਹ ਕੰਮ ਰੋਕਿਆ ਜਾਵੇ, ਇਹਨੂੰ ਤੁੜਵਾਇਆ ਜਾਏ। ਸਾਡੀ ਦੁਕਾਨਾਂ ਖਰਾਬ ਹੋ ਰਹੀ ਹੈ, ਇਹਨੂੰ ਤੁੜਵਾਇਆ ਜਾਏ। ਧਰਮ ਦੀ ਆੜ ਦੇ ਵਿੱਚ ਇਦਾਂ ਨਜਾਇਜ਼ ਕਬਜ਼ੇ ਨਹੀਂ ਹੋਣੇ ਚਾਹੀਦੇ।